ਜੀ ਸਤਿ ਸ਼੍ਰੀ ਅਕਾਲ ਦੋਸਤੋ, ਹੋਰ ਸੁਣਾਓ, ਹੋਰ ਕੀ ਹਾਲ ਚਾਲ? ਆਪਾਂ ਅੱਜ ਪਹੁੰਚ ਚੱਲੇ BDO ਦਫ਼ਤਰ। ਆਪਾਂ ਨੂੰ ਅੱਜ ਸੁਨੇਹਾ ਪੱਤਰ ਲੱਗਾ ਸੀਗਾ ਕਿ 12 ਤਰੀਕ ਦਾ, ਕਿ 14 ਤਰੀਕ ਨੂੰ ਤੁਸੀਂ ਇੱਥੇ BDO ਸਾਹਿਬ ਆਫਿਸ ਪਹੁੰਚਣਾ, ਜਿਹੜੀ ਆਪਾਂ ਉਹ ਸ਼ਮਸ਼ਾਨ ਘਾਟ ਵਿੱਚ ਰੁੱਖ ਕੱਟਣ ਦੀ ਐਪਲੀਕੇਸ਼ਨ ਦਾਇਰ ਕੀਤੀ ਸੀ, ਕੰਪਲੇਂਟ DDPO ਸਾਹਿਬ ਨੂੰ। ਸੋ ਉਹਦੇ ਰਿਲੇਟਡ ਅੱਜ ਆਪਾਂ ਨੂੰ BDO ਸਾਹਿਬ ਬਿਆਨ ਕਰਨ ਲਈ ਹਾਜ਼ਰ ਕੀਤਾ ਗਿਆ। ਸੋ ਆਪਾਂ BDO ਸਾਹਿਬ ਆਫਿਸ ਪਹੁੰਚ ਚੱਲੇ ਆਂ। ਸੋ ਇੱਥੇ ਤੁਸੀਂ ਦੇਖਦੇ ਆ ਸਾਹਮਣੇ ਫਾਟਕਾਂ ਦੇ ਕੋਲ ਆ ਤੇ ਅੰਮ੍ਰਿਤਸਰ ਰੋਡ, ਦਿੱਲੀ। ਸੋ ਦੇਖਦੇ ਆਂ ਆਪਾਂ BDO ਸਾਹਿਬ ਆਫਿਸ ਜਾ ਕੇ ਕੀ ਕਾਰਵਾਈ ਕਰਦੇ ਆ, ਕੀ ਆਪਣੀ ਰਿਪੋਰਟ ਬਣਾਈ ਹੈਗੀ ਆ। ਸੋ ਸਾਰੀ ਆਪਾਂ ਤੁਹਾਨੂੰ ਦੱਸਾਂਗੇ ਵੀ ਜਿਹੜੀ ਆਪਣੀ ਰਿਪੋਰਟ ਬਣਾਈ ਹੈਗੀ ਆ BDO ਸਾਹਿਬ ਨੇ। ਸੋ ਜੇ ਜੋ ਵੀ ਰਿਪੋਰਟ ਕਰਨਗੇ, ਦੇਖਦੇ ਆਂ, ਤੁਹਾਨੂੰ ਦੱਸਾਂਗੇ ਜ਼ਰੂਰ। ਸੋ ਜੇ ਨਾ ਕਰਨਗੇ ਤਾਂ ਫਿਰ ਆਪਾਂ ਦਿੱਲੀ ਵੱਲ ਰੁਖ ਕਰਾਂਗੇ, ਗ੍ਰੀਨ ਟ੍ਰਿਬਿਊਨ ਦੇ ਵਿੱਚ। ਉੱਥੇ ਆਪਾਂ ਆਪਣੀ ਰਿਕੁਐਸਟ ਪਾਵਾਂਗੇ ਕਿ ਸ਼ਮਸ਼ਾਨ ਘਾਟ ਮਨਰੇਗਾ ਦੇ ਅਧੀਨ ਲੱਗੇ ਰੁੱਖ ਸਰਕਾਰੀ ਜਿਹੜੇ ਆ ਉਹ ਕੱਟੇ ਗਏ, ਚੋਰੀ ਵੱਢ ਕੇ ਚੋਰੀ ਵੇਚੇ ਗਏ ਆ, ਉਹਦੇ ਰਿਲੇਟਡ ਜਾਂ ਫਿਰ ਕੋਈ ਹੋਰ ਆਪਸ਼ਨ ਜੋ ਵੀ ਹੋਇਆ, ਸੋ ਆਪਾਂ ਤੁਹਾਡੇ ਨਾਲ ਸਾਰਾ ਸਾਂਝਾ ਕਰਾਂਗੇ। ਸੋ ਅੱਜ ਠੰਡ ਬੜੀ ਹੈਗੀ ਆ ਤੇ ਤਿਉਹਾਰ ਦਾ ਦਿਨ ਆ, ਮਾਘੀ ਦਾ ਦਿਨ ਆ, ਤੇ ਸੋ ਮੈਂ ਸਭ ਅੱਜ ਤਿਉਹਾਰ ਨੂੰ ਮੱਦੇਨਜ਼ਰ ਰੱਖਦੇ ਹੋਏ ਆਪੋ ਆਪਣੇ ਪਰਿਵਾਰਾਂ ਦੇ ਨਾਲ ਮਿਲ ਕੇ ਮਨਾ ਰਹੇ ਹੈਗੇ ਆ। ਸੋ ਮਾਘੀ ਤੇ ਲੋਹੜੀ ਦੀਆਂ ਮੇਰੇ ਵੱਲੋਂ ਬਹੁਤ ਬਹੁਤ ਸ਼ੁਭ ਕਾਮਨਾਵਾਂ ਸਭ ਨੂੰ। ਸੋ ਜਾ ਕੇ BDO office ਫਿਰ ਕੀ ਕਹਿੰਦੇ ਆ, ਆਪਾਂ ਤੁਹਾਨੂੰ ਦੱਸਦੇ ਹੈਗੇ ਆ। ਠੀਕ ਆ ਜੀ। ਮੈਂ ਛੋਟਾ ਜਿਹਾ ਕਲਿੱਪ ਬਣਾਇਆ ਸੀ ਰਸਤੇ ਵਿੱਚ ਰੁਕ ਕੇ, ਮੈਂ ਕਿਹਾ ਚਲੋ ਆਪਣੇ ਦੋਸਤਾਂ ਨਾਲ, ਫਰੈਂਡਸ ਨਾਲ, ਸਭ ਨਾਲ, ਸਪੋਰਟ ਕਰਦੇ ਹੈਗੇ ਆ, ਬਹੁਤ ਸਪੋਰਟ ਕਰ ਰਹੇ ਹੈਗੇ ਆ। ਸੋ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਚੰਗੀ ਗੱਲ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਸੱਚ ਨੂੰ ਅੱਗੇ ਲਿਆਇਆ ਕਰੋ, ਸੋ ਪਤਾ ਲੱਗ ਸਕੇ ਇਹੋ ਜਿਹੇ ਜਿਹੜੇ ਹੈਗੇ ਆ ਸ਼ਰਾਰਤੀ ਅਨਸਰ, ਸੋ ਉਹਨਾਂ ਦਾ ਚਾਨਣਾ ਪਾਇਆ ਜਾਵੇ। ਸੋ ਬਹੁਤ ਬਹੁਤ ਮਿਹਰਬਾਨੀ। ਸੋ ਵੇਖਦੇ ਹਾਂ BDO ਸਾਹਿਬ ਆਫਿਸ ਕੀ ਕਹਿੰਦੇ ਆ ਜਾ ਕੇ। ਠੀਕ ਹੈ ਜੀ, ਤੇ ਕਰਦੇ ਹਾਂ ਆਪਾਂ ਗੱਲ ਸਾਰੀ। ਦੋਸਤੋ, ਸਤਿ ਸ਼੍ਰੀ ਅਕਾਲ। ਬਿਆਨ ਕਰਨ ਆਏ ਸੀ ਇੱਥੇ BDO ਸਾਹਿਬ ਦੇ, ਤੇ ਸੁਪਰਡੈਂਟ ਸਾਹਿਬ ਕਹਿੰਦੇ, "ਦਓ ਬਿਆਨ।" ਸੋ ਆਪਣੀ ਪਾਰਟੀ ਇਹ ਸਰਪੰਚ ਪਾਰਟੀ ਕਹਿੰਦੀ ਹੈ ਅਸੀਂ ਕੱਲ੍ਹ ਨੂੰ ਦੇਵਾਂਗੇ।
ਸੋ ਅਸੀਂ ਵੀ ਕਹਿ ਦਿੱਤਾ ਫਿਰ ਵੀ ਅਸੀਂ ਆਪਣੇ ਬੰਦਿਆਂ ਨਾਲ ਰਾਏ ਕਰਕੇ ਤੇ ਕੱਲ੍ਹ ਨੂੰ ਤੁਹਾਨੂੰ ਬਿਆਨ ਦੇ ਜਾਂਗੇ। ਸੋ ਬਿਆਨ ਤਾਂ ਵੈਸੇ ਜੋ ਐਪਲੀਕੇਸ਼ਨ 'ਚ ਹੈ ਉਹੀ ਰਹਿਣੇ ਆ। ਸੋ ਝੂਠ ਇਹਦੇ 'ਚ ਤਾਂ ਕੋਈ ਨਹੀਂ ਹੋ ਜਾਣਾ। ਸੋ ਵੈਸੇ ਮੈਂ ਕਿਹਾ ਸੀ ਚਲੋ ਜੇ ਤੁਸੀਂ ਲਿਖਣੇ ਤੇ ਅੱਜ ਵੀ ਲਿਖ ਸਕਦੇ ਹੋ, ਜੇ ਨਹੀਂ ਫਿਰ ਉਹ ਕਹਿੰਦੇ ਕਿ ਤੁਸੀਂ ਕੱਲ੍ਹ ਨੂੰ ਹੀ ਦੇ ਜਿਓ। ਮੈਂ ਕਿਹਾ ਚਲੋ ਫਿਰ ਠੀਕ ਆ ਜੀ, ਅਸੀਂ ਵੀ ਕੱਲ੍ਹ ਨੂੰ ਫੜਾ ਜਾਂਗੇ ਤੁਹਾਨੂੰ। ਸੋ ਬਿਆਨ ਕਰਕੇ ਫਿਰ ਵੇਖਦੇ ਹਾਂ ਵੀ ਕਿ ਇਹ ਕੀ ਕਾਰਵਾਈ ਕਰਦੇ ਆ, ਨਹੀਂ ਤੇ ਫਿਰ ਵੇਖ ਲੈਂਦੇ ਹਾਂ, ਨਹੀਂ ਤੇ ਫਿਰ ਕੋਈ ਹੋਰ ਰਸਤਾ ਜੋ ਵੀ ਹੋਇਆ ਉਹ ਕਰਾਂਗੇ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ। ਮੈਂ ਰਸਤੇ ਵਿੱਚ ਹੀ, ਮੈਂ ਕਿਹਾ ਚਲੋ ਛੋਟਾ ਜਿਹਾ ਫਰੀ ਹੀ ਖੜ੍ਹੇ, ਫੋਨ ਆਇਆ ਤੇ ਮੈਂ ਕਿਹਾ ਚਲੋ ਟਾਈਮ ਥੋੜ੍ਹੀ ਵੀਡੀਓ ਬਣਾ ਲਈਏ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਜੈ ਹਿੰਦ।